ਹੈ ਤਾਂ ਅਸੀਂ ਸਭ ਏਕ ਪਿਤਾ ਏਕ ਸਕੇ ਹਮ ਬਾਰਕ। ਇਹ ਤਾਂ ਅਸੀਂ ਬਣਾਈਆਂ ਨੇ, ਅਸੀਂ ਹਿੰਦੂ ਹਾਂ, ਅਸੀਂ ਮੁਸਲਮਾਨ ਹਾਂ, ਅਸੀਂ ਸਿੱਖ ਹਾਂ, ਈਸਾਈ ਹਾਂ। ਇਹ ਤਾਂ ਅਸੀਂ ਬਣਾ ਲਈਆਂ ਨਾ ਕੈਟਾਗਰੀਆਂ ਜੀ, ਪਰ ਅਸਲ ਦੇ ਵਿੱਚ ਏਕ ਪਿਤਾ, ਇੱਕ ਪਿਤਾ ਦੇ ਅਸੀਂ ਬੱਚੇ ਹਾਂ। ਪੂਰੀ ਸ੍ਰਿਸ਼ਟੀ ਇੱਕ ਪਿਤਾ ਦੀ ਹੈ ਕਿ ਪੂਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਵਾਹਿਗੁਰੂ, ਅਸੀਂ ਵੰਡੀਆਂ ਪਾ ਲਈਆਂ। ਆਏ ਤਾਂ ਅਸੀਂ ਵੀ ਉੱਥੋਂ ਹੀ ਹਾਂ ਭਾਈ, ਕਿ ਕਿਸੇ ਟਾਈਮ ਤੇ ਸਾਨੂੰ ਵੀ ਹਿੰਦੂਆਂ ਦੀ ਗਿਣਤੀ ਵਿੱਚ ਗਿਣਿਆ ਜਾਂਦਾ ਸੀ। ਹੁਣ ਜਦੋਂ ਸਿੱਖ ਧਰਮ ਬਣਿਆ ਨਾ, ਕਿ ਸਿੱਖ ਧਰਮ ਦੇ ਵਿੱਚ ਲੋਕਾਂ ਦਾ ਝੁਕਾਅ ਹੋਣਾ ਸ਼ੁਰੂ ਹੋ ਗਿਆ, ਹਿੰਦੂ ਆ, ਮੁਸਲਮਾਨ ਹੈ, ਕਿ ਜਿਸ ਜਿਸ ਨੂੰ ਵੀ ਅੱਛਾਈ ਚੰਗੀ ਲੱਗਦੀ ਹੈ ਸਭ ਆ ਰਹੇ ਆ ਭਾਈ, ਤੇ ਸਿੱਖ ਬਣਦੇ ਜਾ ਰਹੇ ਆ। ਮੌਕੇ ਦੀਆਂ ਹਕੂਮਤਾਂ ਉਹਨਾਂ ਨੂੰ ਇਸ ਗੱਲ ਦਾ ਫਿਕਰ ਲੱਗ ਗਿਆ ਭਾਈ ਕਿ ਭਾਈ ਇਹ ਤਾਂ ਸਾਡੀਆਂ ਦੁਕਾਨਾਂ ਖਾਲੀ ਹੋ ਰਹੀਆਂ ਨੇ, ਕਿਉਂਕਿ ਉਹਨਾਂ ਨੇ ਭਾਈ ਦੁਕਾਨਾਂ ਹੀ ਖੋਲ੍ਹੀਆਂ ਸੀ, ਉਹਨਾਂ ਨੇ ਕਰਮ ਕਾਂਡ ਦੀਆਂ ਦੁਕਾਨਾਂ ਖੋਲ੍ਹੀਆਂ ਸੀ। ਇਹ ਕੰਮ ਨਹੀਂ ਕਰਨਾ, ਇਹ ਕੰਮ ਜ਼ਰੂਰੀ ਹੈ। ਐਸਾ ਬਹੁਤ ਕੁਛ ਹੈ ਜੋ ਸੁਣਾਉਂਦਿਆਂ ਭਾਈ ਬਹੁਤ ਸਮਾਂ ਚਾਹੀਦਾ। ਉਹ ਤਾਂ ਹੌਲੀ ਹੌਲੀ ਕਿਰਪਾ ਕਰਦੇ ਆ ਗੁਰੂ ਨਾਲ ਦੀ ਨਾਲ, ਕਦੇ ਇਹ ਪੰਕਤੀ, ਕਦੇ ਉਹ ਪੰਕਤੀ, ਕਦੇ ਸਾਹਮਣੇ ਆ ਜਾਂਦੀ ਹੈ ਭਾਈ ਕਿ ਉਹਨਾਂ ਪੰਡਤਾਂ ਬ੍ਰਾਹਮਣਾਂ ਨੇ ਉਹਨਾਂ ਨੇ ਦੇਖੀ ਹੈ ਕਿ ਭਾਈ ਕਿ ਇਹ ਤਾਂ ਸਾਡੀ ਦੁਕਾਨ ਖਾਲੀ ਹੋ ਰਹੀ ਹੈ, ਤਾਂ ਸਾਰੇ ਗੁਰੂ ਨਾਨਕ ਦੀ ਸ਼ਰਨ ਜਾ ਰਹੇ ਆ। ਹੋ ਗਈ ਸ਼ੁਰੂਆਤ ਖਤਮ ਕਰਨ ਦੀ, ਬਰਬਾਦੀ ਦੀ, ਕਿ ਇਹਨਾਂ ਨੂੰ ਕਿਵੇਂ ਖਤਮ ਕਰੀਏ, ਬਰਬਾਦ ਕਰੀਏ। ਮੌਜੂਦਾ ਸਰਕਾਰਾਂ ਭਾਵੇਂ ਔਰੰਗਜ਼ੇਬ ਵਾਹਿਗੁਰੂ, ਭਾਵੇਂ ਅੰਗਰੇਜ਼ ਆਏ ਨੇ, ਉਹਨਾਂ ਨੇ ਵੀ ਦੇਖਿਆ ਇੱਕ ਸ਼ਕਤੀ ਹੈ। ਮੁਗਲਾਂ ਨੇ ਵੀ ਇਹੀ ਸੋਚਿਆ, ਇੱਕ ਸ਼ਕਤੀ ਹੈ, ਧਰਤੀ ਪੰਜਾਬ ਦੀ ਹੈ, ਕਿ ਧਰਤੀ ਪੰਜਾਬ ਦੇ ਉੱਤੇ ਦਸ਼ਮੇਸ਼ ਪਿਤਾ ਦੇ ਐਸੇ ਖੰਡੇ ਬਾਟੇ ਵਾਲੀ ਵਰਖਾ ਹੋਈ ਹੈ ਕਿ ਇਹਨਾਂ ਦਾ ਮੁਕਾਬਲਾ ਸਿਕੰਦਰ ਬਾਦਸ਼ਾਹ ਤੱਕ ਨਹੀਂ ਕਰ ਸਕਿਆ। ਇਹ ਧਰਤੀ ਪੰਜਾਬ ਦਾ, ਇਸ ਦਾ ਜੋ ਪੌਣ ਪਾਣੀ ਹੈ, ਹਵਾ ਪਾਣੀ ਹੈ, ਗੁਰੂ ਦੀ ਬਖਸ਼ਿਸ਼ ਹੈ, ਇਹਦੀ ਕੋਈ ਟਾਕਰਾ ਨਹੀਂ ਕਰ ਸਕਦਾ। ਮੁਗਲ ਵੀ ਡਰੇ ਨੇ, ਅੰਗਰੇਜ਼ ਵੀ ਡਰੇ, ਤੇ ਅੰਗਰੇਜ਼ ਭਾਈ ਹੁਣ ਪੜ੍ਹੇ ਲਿਖੇ ਸੀ, ਉਹਨਾਂ ਨੇ ਚਾਲਾਂ ਕਰ ਸ਼ੁਰੂ ਕਰ ਦਿੱਤੀਆਂ, ਕਿਉਂ ਨਾ ਇਹਨਾਂ ਨੂੰ ਭਿੰਨ ਭਿੰਨ ਕਰ ਦਈਏ। ਅੱਜ ਜੋ ਗੁਰਦੁਆਰੇ ਬਣਿਆ ਨਾ, ਇਹ ਸਭ ਉਹਨਾਂ ਦੀ ਦੇਣ ਹੈ ਕਿ ਭਾਈ ਤੁਸੀਂ ਆਹ ਕੰਮ ਕਰੋ। ਅੱਜ ਤੁਹਾਡੇ ਕੋਲੋਂ ਚੰਦਾ ਇਕੱਠਾ ਕਰਦੇ ਆ ਕਾਰ ਸੇਵਾ ਵਾਲੇ, ਸਾਰਿਆਂ ਨੂੰ ਇਹਨਾਂ ਨੂੰ ਸੰਤ ਮਹਾਤਮਾ ਨਾ ਸਮਝੋ ਕਿ ਬੜੇ ਉਤਪਨੇ ਵਾਲੇ ਕੰਮ, ਚੰਗੇ ਕੰਮ ਕਰਦੇ ਆ। ਜੇ ਚੰਗੇ ਹੁੰਦੇ ਭਾਈ ਇਹ ਗਿਆਨ ਦੇ ਸੋਮੇ ਖੋਲ੍ਹਦੇ, ਗਿਆਨ ਦੇ ਦੁਆਰ ਖੋਲ੍ਹਦੇ, ਗਿਆਨ ਦੇ ਦੁਆਰ ਬਣਾਉਂਦੇ ਕਿ ਇੱਥੇ ਗੁਰੂ ਦੀ ਮੱਤ ਮਿਲਦੀ ਹੈ। ਬਿਲਡਿੰਗ ਬਣਾਈ ਹੈ ਮਾਇਆ ਆਉਣ ਵਾਸਤੇ, ਅਸੀਂ ਵੀ ਇਸੇ ਕਰਕੇ ਜਾਂਦੇ ਹਾਂ। ਹੁਣ ਕਿੰਨਾ ਲੱਖਾਂ ਕਰੋੜਾਂ ਅਰਬਾਂ ਦਾ, ਹੁਣ ਜਿੱਥੇ ਜਿੱਥੇ ਵੀ ਭਾਵੇਂ ਚਮਕੌਰ ਸਾਹਿਬ ਦੀ ਸਭਾ, ਭਾਵੇਂ ਸਰਹੰਦ ਦੀ ਸਭਾ, ਪਤਾ ਹੈ ਵੀ ਸੰਗਤਾਂ ਲੱਖਾਂ ਦੇ ਹਿਸਾਬ ਨਾਲ ਜਾ ਰਹੀਆਂ ਨੇ। ਕਿੰਨੇ ਉੱਥੇ ਲੋਕਾਂ ਦੀ ਸ਼ਰਧਾ ਭਾਵਨਾ, ਤੁਹਾਡੀ ਸ਼ਰਧਾ ਭਾਵਨਾ, ਜਿਨ੍ਹਾਂ ਕੋਲੋਂ ਮਾਇਆ ਗਈ ਹੈ ਉਹਨਾਂ ਦੇ ਵਿੱਚ ਕੋਈ ਮਨ 'ਚ ਆਇਆ ਕਿ ਭਾਈ ਇਸ ਇਲਾਕੇ ਦੇ ਵਿੱਚ ਕੋਈ ਕਾਲਜ, ਕੋਈ ਯੂਨੀਵਰਸਿਟੀ ਅਸੀਂ ਤਿਆਰ ਕਰੀਏ ਕਿ ਸਾਡੇ ਬੱਚੇ ਕਿਸੇ ਦੇ ਅੱਗੇ ਸੀਸ ਨਾ ਝੁਕਾਉਣ। ਅਸੀਂ ਇੱਥੇ ਸੰਸਾਰਕ ਮਤ ਦੇ ਨਾਲ ਦੇ ਨਾਲ ਗੁਰੂ ਦੀ ਮਤ ਦੇਈਏ, ਗਿਆਨ ਦੇਈਏ। ਖਾਲਸਾ ਦੀਆਂ ਕਿੰਨਾ ਕੁ ਭਾਈ ਕਾਲਜਾਂ ਯੂਨੀਵਰਸਿਟੀਆਂ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਵੇ, ਚਲੋ ਫ੍ਰੀ ਸਿੱਖਿਆ ਦਿੱਤੀ ਜਾਵੇ ਭਾਈ, ਕੋਈ ਐਸਾ ਉਦਮ ਨਹੀਂ ਹੈ। ਪੈਸਾ ਆਇਆ ਇਕੱਠਾ ਕੀਤਾ, ਕੁਛ ਨਹੀਂ ਨਿਕਲਣਾ ਉਹਦੇ ਵਿੱਚੋਂ। ਤੁਸੀਂ ਦੇ ਕੇ ਆ ਗਏ ਹੋ, ਕਦੇ ਸੋਚਿਆ ਇਹ ਲੇਖੇ ਕਿੱਥੇ ਲੱਗਦਾ? ਉਸ ਨੂੰ ਲੇਖੇ ਲਾਓ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਭਾਈ। ਇਹ ਜਿੱਥੇ ਦੇ ਰਹੇ ਆ ਉਹ ਕਾਰਜ ਕੀ ਕਰਦੇ ਆ? ਆਪਣੇ ਹੀ ਘਰ ਬਣਾਉਂਦੇ ਆ, ਆਪਣੇ ਸਕੂਲ ਕਾਲਜ ਤੁਹਾਡੇ ਪੈਸੇ ਤੋਂ ਹੀ ਬਣ ਕੇ ਤੁਹਾਤੋਂ ਹੀ ਫਿਰ ਬਿਜ਼ਨਸ ਕਰਦੇ ਆ। ਕਿਤੇ ਸ਼ੁਰੂ ਹੋ ਜਾਓ ਉਹਨਾਂ ਦੇ ਸਕੂਲਾਂ ਕਾ, ਨਨਕਾਣਾ ਸਾਹਿਬ ਸਕੂਲ ਹਨ, ਜਾ ਕੇ ਦੇਖ ਲਓ ਭਾਈ। ਜਿੰਨਾ ਮਰਜ਼ੀ ਕਹਿ ਦਿਓ ਭਾਈ ਅਸੀਂ ਅੰਮ੍ਰਿਤਧਾਰੀ ਹਾਂ ਜਾਂ ਕੋਈ ਪ੍ਰਚਾਰਕ ਹੋਵੇ, ਇੱਕ ਦੀਵਾਨੀ ਦੀ ਰਿਆਇਤ ਨਹੀਂ ਕਰਦੇ ਭਾਈ। ਐਸੀ ਛਿੱਲ ਲਾਹੁੰਦੇ ਆ ਨਾ, ਦੇਖੋ ਹੀ ਨਾ ਵੀ ਜੇ ਰੱਖਿਆ ਨਾਨਕ ਸਾਹਿਬ ਦਾ ਨਾਂ ਰੱਖਿਆ ਹੋਇਆ ਤੇ ਇੱਥੇ ਤਾਂ ਭਾਈ ਸਭ ਕੁਝ ਫ੍ਰੀ ਹੁੰਦਾ, ਸੇਵਾਵਾਂ ਹੁੰਦੀਆਂ ਇੱਥੇ ਤਾਂ। ਪਰ ਇਹਨਾਂ ਨੇ ਸਾਡੇ ਹੀ ਪੈਸੇ, ਹੋਰ ਦੱਸੋ। ਚਲੋ ਇਹ ਸਮਝ ਨਹੀਂ ਆਈ ਤਾਂ ਦੂਜੀ ਗੱਲ ਸਮਝਾ ਦਿੰਦੇ ਹਾਂ। ਤੁਸੀਂ ਜਾਓ ਅੰਮ੍ਰਿਤਸਰ ਸਾਹਿਬ, ਉਸ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ ਤੇ, ਤੁਹਾਡਾ ਹੀ ਪੈਸਾ ਨਾ ਕਿ ਜਿੰਨੀਆਂ ਬਿਲਡਿੰਗਾਂ ਇਮਾਰਤਾਂ ਬਣਦੀਆਂ ਨੇ ਇਹ ਸੰਗਤ ਦੇ ਪੈਸੇ ਦੀਆਂ ਹੁੰਦੀਆਂ ਨੇ। ਇੱਥੋਂ ਤੱਕ ਕਿ ਸੰਗਤਾਂ ਹੱਥੀਂ ਸੇਵਾ ਵੀ ਕਰਦੀ ਹੈ, ਮਿੱਟੀ ਢੋਂਦੀਆਂ, ਗਾਰਾ ਢੋਂਦੀਆਂ, ਇੱਟਾਂ ਫੜਾਉਂਦੀਆਂ। ਤੁਹਾਤੋਂ ਬਣਾਇਆ, ਤੁਹਾਡਾ ਪੈਸਾ, ਜਾ ਕੇ ਦੇਖ ਲਓ। ਹਲੇ ਹੋਟਲ ਵਾਲੇ ਰਿਆਇਤ ਕਰ ਦੇਣਗੇ ਵੀ ਚਲੋ ਕੋਈ ਗੱਲ ਨਹੀਂ, ਜੇ ਕਹਿ ਦਈਏ ਨਾ ਜੇ ਥੋੜ੍ਹੇ ਘੱਟ ਕਰ ਲਓ। ਇਹਨਾਂ ਤੋਂ ਘੱਟ ਕਰਨ ਦੀ ਤਾਂ ਗੱਲ ਛੱਡੋ, ਤੁਹਾਨੂੰ ਛੇਤੀ ਕੀਤੇ ਸਰਾਂ ਦੇ ਵਿੱਚ ਕਮਰਾ ਨਹੀਂ ਮਿਲਣਾ। ਔਰ ਉਹਨਾਂ ਦਾ ਟਾਈਮ ਟੂ ਟਾਈਮ, ਜਿਵੇਂ ਹੋਟਲਾਂ 'ਚ ਚੈੱਕ ਆਊਟ ਹੁੰਦਾ ਨਾ ਬਾਰਾਂ ਵਜੇ ਤੱਕ, ਵੀ ਕਮਰਾ ਰਾਤ ਨੂੰ ਭਾਵੇਂ ਦਸ ਵਜੇ ਰਾਤ ਨੂੰ ਲਿਆ, ਭਾਵੇਂ ਸ਼ਾਮ ਦੇ ਪੰਜ ਵਜੇ ਲਿਆ, ਛੇ ਵਜੇ ਲਿਆ, ਭਾਵ ਬਾਰਾਂ ਵਜੇ ਤੋਂ ਬਾਅਦ ਦਿਨ ਦੇ ਜਦੋਂ ਵੀ ਲਿਆ, ਉਦੋਂ ਬਾਅਦ 'ਚ ਦੂਸਰੇ ਦਿਨ ਬਾਰਾਂ ਵਜੇ ਤੱਕ ਨਾ ਉਹਦੀ ਚੈੱਕ ਆਊਟ ਖਤਮ ਹੋ ਜਾਂਦੀ ਹੈ ਕਿ ਭਾਈ ਹੁਣ ਕਿਰਾਇਆ ਡਬਲ ਲੱਗੂ। ਹੋਟਲਾਂ 'ਚ ਦੇਖੇ ਆ, ਜੇ ਘੰਟਾ ਅੱਧਾ ਘੰਟਾ ਕਿਤੇ ਰੁਕ ਗਏ ਨਾ, ਲੇਟ ਹੋ ਗਏ, ਉਹ ਕਹਿਣਾ ਚਲੋ ਕੋਈ ਗੱਲ ਨਹੀਂ, ਇੱਥੇ ਨਾਲ ਹੀ ਕਿਰਾਇਆ ਵਧਾ ਦਿੰਦੇ ਆ।
ਕਿ ਥੋੜ੍ਹਾ ਵੀ ਲੇਟ ਹੋ ਗਏ ਨਾ, ਕੋਈ ਰਹਿਮ ਅਪੀਲ ਨਹੀਂ ਚੱਲਦੀ ਜੀ ਮੈਂ ਥੋੜ੍ਹਾ ਜਿਹਾ ਦਸਤਾਰ ਸਜਾਉਂਦਾ ਸੀ ਲੇਟ ਹੋ ਗਏ, ਜਾਂ ਸਾਡੇ ਘਰ ਦੇ ਇਸ਼ਨਾਨ ਕਰਦੇ ਸੀ, ਪਰਿਵਾਰ ਸੀ ਨਾਲ, ਕਿਰਾਇਆ ਦੇਵੋ ਜੀ। ਤੁਹਾਡਾ ਸਭ ਕੁਝ ਕੀਤਾ ਕਿਰਾਇਆ ਤੁਸੀਂ ਬਣਾਇਆ, ਤੁਸੀਂ ਹੈ, ਪੈਸਾ ਤੁਹਾਡਾ, ਤੁਹਾਤੋਂ ਹੀ ਸਰਾਂ ਦੇ ਵਿੱਚ ਦੇਖੋ ਇਹ ਸਥਾਨ ਤਾਂ ਇਸ ਕਰਕੇ ਬਣਿਆ ਸੰਗਤਾਂ ਦੀ ਫੈਸਿਲਿਟੀ ਸਹੂਲਤ ਵਾਸਤੇ ਕਿ ਬਈ ਸੰਗਤਾਂ ਦੂਰੋਂ ਚੱਲ ਚੱਲ ਕੇ ਆਉਂਦੀਆਂ, ਇਹਨਾਂ ਨੂੰ ਕੋਈ ਆਰਾਮ ਦੇ ਵਿੱਚ ਕੋਈ ਦਿੱਕਤ ਨਾ ਆਵੇ। ਅਤੇ ਉੱਥੇ ਪੂਰਾ ਚੱਲਦਾ ਬਿਜ਼ਨਸ ਕਾਰੋਬਾਰ, ਪੈਸੇ ਵੀ ਦੇਣੇ ਆ, ਕਿਸੇ ਵੱਡੇ ਅਹੁਦੇਦਾਰ ਦਾ ਭਾਈ ਫੋਨ ਵੀ ਜਾਵੇ ਤਦ ਕਿਤੇ ਜਾ ਕੇ ਮਿਲਦਾ। ਜਾ ਕੇ ਪਰਖ ਕੇ ਦੇਖ ਲਿਓ ਭਾਈ, ਐਵੇਂ ਨਹੀਂ ਗੱਲ ਹੁੰਦੀ ਕਿ ਕਿਤੇ ਜਾਓਗੇ ਨਾ, ਇਹ ਅਜਮਾ ਕੇ ਦੇਖਿਓ ਕਿ ਬਾਕੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਜੇ ਇਹ ਸਹੀ ਹੈ ਤੇ ਬਾਕੀ ਭਾਈ ਅਸੀਂ ਐਸਾ ਕਿਉਂ ਕਰਦੇ ਹਾਂ? ਜੇ ਗਲਤ ਆ, ਆ ਕੇ ਦੱਸੋ ਭਾਈ, ਨਹੀਂ ਗਿਆਨੀ ਜੀ ਤੁਸੀਂ ਇਹ ਗੱਲ ਗਲਤ ਕਹੀ ਹੈ, ਹੁਣ ਸੁਧਾਰ ਹੋ ਗਿਆ ਉਹਨਾਂ 'ਚ। ਪਹਿਲਾਂ ਅਸੀਂ ਚੋਰ ਚੱਕੇ ਬੈਠੇ, ਹੁਣ ਸੰਤ ਮਹਾਤਮਾ ਵਰਗੇ ਪ੍ਰਵਿਰਤੀ ਰੱਖਣ ਵਾਲੀ ਸ਼ਖਸੀਅਤਾਂ ਪਹੁੰਚ ਗਈਆਂ ਉੱਥੇ ਕਿ ਉਸ ਅਸਥਾਨ ਦੇ ਉੱਤੇ ਜਿੱਥੇ ਸਭ ਕੁਝ ਤੁਹਾਡਾ ਹੈ। ਹੁਣ ਫਤਿਹਗੜ੍ਹ ਸਾਹਿਬ ਹੈ, ਚਮਕੌਰ ਸਾਹਿਬ ਹੈ, ਹੋਰ ਅਸਥਾਨ ਅਨੰਦਪੁਰ ਸਾਹਿਬ, ਕਿੰਨੀ ਸੰਗਤ ਗਈ ਹੈ, ਕਿੰਨਾ ਚੜ੍ਹਾਵਾ ਚੜ੍ਹਿਆ। ਕੌਮ ਦੇ ਲੇਖੇ ਇੱਕ ਰੁਪਈਆ ਨਹੀਂ ਲੱਗਣਾ ਵੀ ਅਸੀਂ ਕੌਮ ਦੇ ਲਈ ਕੋਈ ਸਵਾਰ ਦੇ ਕੰਮ ਕਰੀਏ ਭਾਈ, ਇੰਨੀ ਸਾਡੀ ਮਦਦ ਹੋ ਗਈ। ਗੁਰੂ ਸਾਹਿਬਾਨ ਤਾਂ ਇਹੀ ਕਰਦੇ ਸੀ ਭਾਈ, ਉਹਨਾਂ ਤਾਂ ਬੌਲੀਆਂ ਲਾਉਣੀਆਂ, ਭਾਵ ਪਾਣੀ ਦੇ ਸੋਮੇ ਤਿਆਰ ਕਰਨੇ। ਉਦੋਂ ਅੱਜ ਵਾਂਗ ਪਾਣੀ ਸਮਰਸੀਬਲ ਟੁੱਲੂ ਪੰਪ ਨਹੀਂ ਹੁੰਦੇ ਸੀ, ਟੈਂਕੀਆਂ ਨਹੀਂ ਹੁੰਦੀਆਂ ਸੀ। ਕਿ ਜਿੱਥੇ ਜਿੱਥੇ ਅਸਥਾਨ ਬਣੇ ਆ, ਭਾਵੇਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਦਾ ਸਥਾਨ, ਗੋਬਿੰਦਵਾਲ ਸਾਹਿਬ ਜਾਂਦੇ ਹਾਂ, ਬੌਲੀ ਜਾਂਦੇ ਹਾਂ, ਦਸਵੇਂ ਪਾਤਸ਼ਾਹ ਦੇ ਸਥਾਨ ਦੇਖੋ, ਗੁਰੂ ਸਾਹਿਬਾਨਾਂ ਦੇ ਭਾਵ ਉਹਨਾਂ ਨੇ ਪਾਣੀ ਦਾ ਪ੍ਰਬੰਧ ਕੀਤਾ ਸੀ ਉਸ ਸਮੇਂ, ਤਲਾਅ ਬਣਾਏ ਗਏ, ਸਰੋਵਰ ਬਣਾਏ ਗਏ, ਉਹਨਾਂ ਦੇ ਮਹੱਤਵ ਹੁੰਦੇ ਸੀ। ਕਾਰਨ ਕਿਉਂ ਸੀ? ਹੁਣ ਪੁੱਛੋ ਕਿ ਇੰਨਾ ਭਾਈ ਪੈਸਾ ਆ ਗਿਆ, ਤੁਸੀਂ ਕੀ ਬਣਾਇਆ? ਭਾਵ ਪੈਸਾ ਦੇ ਕੇ ਤੁਸੀਂ ਆਏ ਹੋ, ਪਰ ਗਲਤ ਜਗ੍ਹਾ ਦੇ ਕੇ ਆਏ ਹੋ, ਲੇਖੇ ਨਹੀਂ ਲੱਗੇ। ਕਿ ਲੇਖੇ ਉੱਥੇ ਲੱਗਦਾ ਭਾਈ ਜਿੱਥੇ ਸਾਡੇ ਭਲੇ ਲਈ, ਸਾਡੇ ਫਾਇਦੇ ਦੀ ਗੱਲ ਕੀਤੀ ਜਾਵੇ, ਗਿਆਨ ਦੀ ਗੱਲ ਕਰੋ ਭਾਈ। ਕਿ ਜਦੋਂ ਅੰਗਰੇਜ਼ਾਂ ਨੇ ਦੇਖਿਆ ਬਈ ਗੱਲ ਚੱਲ ਰਹੀ ਸੀ ਨਾ ਵੀ ਗੁਰਦੁਆਰੇ ਸਾਹਿਬ ਇਹਨਾਂ ਦੀ ਦੇਣ ਨੇ, ਇਹਨਾਂ ਨੇ ਪੰਥ ਨੂੰ ਪਾੜ ਦਿੱਤਾ। ਆ ਗੁਰਦੁਆਰੇ ਬਦੌਲਤ ਨੇ ਅਲੱਗ-ਅਲੱਗ ਹੋਏ ਬੈਠੇ ਆ, ਭਾਵੇਂ ਕੋਈ ਛੋਟਾ ਜਿਹਾ ਨਗਰ ਹੋਵੇ ਭਾਵੇਂ ਵੱਡਾ ਹੋਵੇ, ਕਿਸੇ ਕਿਸੇ ਨਗਰ ਦੇ ਵਿੱਚ ਸਮੱਤ ਹੈ ਨਹੀਂ ਭਾਈ, ਏਕ ਪਿਤਾ ਏਕਸ ਕੇ ਹਮ ਬਾਰਕ, ਸਭ ਕੁਛ ਇੱਕ ਹੀ ਰਹਿਣਾ ਵਾ। ਐਸੇ ਬੜੇ ਅਸਥਾਨ ਨਗਰ ਨੇ, ਚਾਰੋਂ ਤਰਫ ਜਾਂਦੇ ਹੀ ਰਹਿੰਦੇ ਆ, ਇੱਕੋ ਇੱਕ ਗੁਰੂ ਘਰ ਹੁੰਦਾ ਕਿ ਉੱਥੇ ਸਭ ਦੀ ਮੱਤ ਨਾਲ ਚੱਲਦੇ ਆ, ਸਭ ਨੂੰ ਇੱਕ ਲੈ ਕੇ ਚੱਲਦੇ ਆ, ਕਿਸੇ ਨਾਲ ਕੋਈ ਭੇਦ ਨਹੀਂ, ਕੋਈ ਭਾਵ ਨਹੀਂ ਹੈ। ਕਿਤੇ ਇਹ ਨਹੀਂ ਹੈ ਉੱਥੇ ਸਿਰਫ ਕੇਵਲ ਤੋਂ ਕਿ ਇਹ ਦੇਖਿਆ ਜਾਂਦਾ ਲਿਆਕਤ, ਉੱਥੇ ਕੋਈ ਊਚ ਨੀਚ ਜਾਤ ਪਾਤ ਨਹੀਂ ਦੇਖੀ ਜਾਂਦੀ ਕਿ ਨਹੀਂ ਭਾਈ ਇਹਨੂੰ ਗੁਰੂ ਘਰ ਦੀ ਜ਼ਿੰਮੇਵਾਰੀ ਦੇਈਏ ਜਾਂ ਨਾ ਦੇਈਏ, ਸਾਡਾ ਹੀ ਹੋਣਾ ਚਾਹੀਦਾ। ਹੁੰਦਾ ਨਾ ਨਗਰਾਂ ਦੇ ਵਿੱਚ ਵੀ ਇਹ ਤਾਂ ਸਾਡਿਆਂ ਨੇ ਬਣਾਇਆ, ਇਹ ਸਾਡਾ ਹੀ ਬਣੇ ਭਾਈ ਇੱਥੇ। ਪਰ ਉਹਨਾਂ ਦੇ ਵਿੱਚ ਇਹ ਦੇਖਿਆ, ਕਹਿੰਦੇ ਵੀ ਲਿਆਕਤ ਹੋਣੀ ਚਾਹੀਦੀ ਹੈ, ਸਮਝ ਹੋਣੀ ਚਾਹੀਦੀ ਹੈ। ਉਹਨੂੰ ਆ ਕੇ ਅਸੀਂ ਚਾਬੀ ਫੜਾਉਂਦੇ ਹਾਂ ਵੀ ਉਹ ਚੰਗਾ ਸੁਧਾਰ ਕਰੇਗਾ, ਧਰਮ ਦੀ ਗੱਲ ਕਰੇਗਾ, ਸਥਾਨ ਦੀ ਗੱਲ ਕਰੇਗਾ। ਜਿਹਨੂੰ ਪਤਾ ਹੀ ਕੱਖ ਨਹੀਂ ਹੈ, ਉਹਨੂੰ ਕਾਹਦੀ ਜ਼ਿੰਮੇਵਾਰੀ ਦੇਣੀ ਹੈ? ਪਰ ਐਸੇ ਵੀ ਸੰਸਾ ਹੈ, ਇਹ ਨਹੀਂ ਹੈ ਕਿ ਕੁਛ ਹੈ ਨਹੀਂ, ਹੈਗੇ ਐਸੇ ਵੀ, ਪਰ ਹੈਨ ਵਿਰਲੇ ਨਹੀਂ ਘਣੇ ਹੈਗੇ ਆ, ਥੋੜ੍ਹੇ ਥੋੜ੍ਹੇ ਜਗ੍ਹਾ ਹੈਗੀਆਂ ਐਸੀਆਂ। ਬੜਾ ਖੁਸ਼ ਹੁੰਦਾ ਮਨ ਦੇਖ ਕੇ ਉੱਥੇ ਵਾਕਈ ਵੀ ਐਡਾ ਵੱਡਾ ਨਗਰ ਸਥਾਨ ਇੱਕ, ਤੇ ਸਾਰਾ ਨਗਰ ਸੁਬਾਹ ਤੋਂ ਸ਼ਾਮ ਤੱਕ ਭਾਈ ਉੱਥੇ ਲਹਿਰਾਂ ਵਹਿਰਾਂ ਲੱਗੀਆਂ ਰਹਿੰਦੀਆਂ, ਆਉਂਦੇ ਜਾਂਦੇ ਰਹਿੰਦੇ ਆ। ਕੋਈ ਸੇਵਾ ਕਰਦਾ, ਕੋਈ ਗੁਰਬਾਣੀ ਸੁਣਦਾ, ਕੋਈ ਸੁਖਮਨੀ ਸਾਹਿਬ ਕਰਦਾ, ਕੋਈ ਜਪਜੀ ਸਾਹਿਬ ਕਰਦਾ। ਤੇ ਐਸੇ ਸਥਾਨ ਨੇ ਭਾਈ ਜਿੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਤਾਂ ਬਣ ਗਈਆਂ, ਪਰ ਨਜ਼ਰੀ ਨਹੀਂ ਕੋਈ ਅੰਦਰ ਅੰਦਰ ਕਿ ਕੇਵਲ ਤੋਂ ਕੇਵਲ ਗ੍ਰੰਥ ਸਿੰਘ ਬੈਠਾ ਪਾਠ ਕਰਦਾ, ਕੋਈ ਸੁਣਨ ਵਾਲਾ ਨਹੀਂ, ਕੋਈ ਸਾਹਮਣੇ ਚੌਰ ਸਾਹਿਬ ਦੀ ਸੇਵਾ ਕਰਨ ਵਾਲਾ ਨਹੀਂ ਹੈ। ਕਿ ਦੇਖਦੇ ਨਾ ਐਸੇ ਹੀ ਹੁੰਦਾ ਨਾ, ਭਾਵ ਗੁਰੂ ਦੀ ਮੱਤ ਤੋਂ ਉਲਟ ਹੈ, ਇਸ ਕਰਕੇ ਡੁੱਬੇ ਹੋਏ ਹੈ। ਕਿ ਇਹੀ ਮੱਤ ਸੀ ਭਾਈ। ਹੁਣ ਇਹ ਜੋ ਮੱਤ ਚੱਲ ਰਹੀ ਹੈ ਨਾ, ਖਤਮ ਨਹੀਂ ਹੋਈ। ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਦੇਖਿਆ ਭਾਈ ਜੇ ਵੋਟ ਬੈਂਕ ਸਿੱਖਾਂ ਦਾ ਵੱਧਦਾ ਗਿਆ, ਇਹਨਾਂ ਦੇ ਅਸੀਂ ਹੋ ਜਾਵਾਂਗੇ ਗੁਲਾਮ, ਇਹ ਸੱਚ ਤੋਂ ਬਗੈਰ ਕਿਸੇ ਦੀ ਸੁਣਦੇ ਨਹੀਂ, ਇਹਨਾਂ ਨੂੰ ਕੋਈ ਝੁਕਾ ਨਹੀਂ ਸਕਦਾ, ਹਰਾ ਨਹੀਂ ਸਕਦਾ। ਕਿਉਂ ਨਾ ਹੁਣ ਇਹਨਾਂ ਨੂੰ ਧਾਰਮਿਕ ਤੌਰ 'ਤੇ ਹੀ ਵੰਡੀਆਂ ਪਾ ਦਈਏ, ਅਲੱਗ ਕਰ ਦਈਏ। ਕਿ ਇਹਨਾਂ ਨੇ ਵੱਡੇ ਵੱਡੇ ਡੇਰੇ ਜਿਹਨੇ ਦੇਖਦੇ ਹੋ ਨਾ, ਜਿਨ੍ਹਾਂ ਨੂੰ ਤੁਸੀਂ ਅਕਸਰ ਸੁਣਿਆ ਕਹਿੰਦੇ ਸਰਕਾਰੀ ਸਾਧ, ਸਰਕਾਰੀ ਡੇਰੇ, ਉਹ ਬਾਕੀ ਸਰਕਾਰੀ ਬਣੇ ਹੋਏ ਨੇ ਭਾਈ। ਉਹ ਪੈਸੇ ਦੇ ਦਮ 'ਤੇ, ਖੰਮ 'ਤੇ, ਜ਼ੋਰ ਦੇ ਉੱਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰ ਲਈਆਂ, ਡੇਰੇ ਬਣਾ ਲਏ। ਬਸ ਤੁਸੀਂ ਜਾ ਰਹੇ ਹੋ ਕਿ ਬਾਬਾ ਜੀ ਸ਼ਰਧਾ ਬੜੀ ਹੈ, ਭਾਵਨਾ ਬੜੀ ਹੈ। ਕਿ ਇੱਕ ਸੱਜਣ ਹੈ, ਪ੍ਰਚਾਰਕ ਹੈ, ਕਹਿੰਦੇ ਜੀ ਉਹਦੀ ਵੀਹ ਤੀਹ ਪੰਜਾਹ ਹਜ਼ਾਰ ਇੰਨੀ ਸੰਗਤ ਹੁੰਦੀ ਆ ਉਹਦੇ ਇੱਕ ਇੱਕ ਦੀਵਾਨ ਦੇ ਵਿੱਚ। ਤੇ ਭਾਈ ਉਸ ਨੂੰ ਇਹ ਗੱਲ ਕਹੀ ਹੈ ਤੇ ਸੰਗਤ ਨੂੰ ਵੀ ਕਹਿੰਦੇ ਆ, ਤੁਸੀਂ ਸਾਧ ਨਾਲ ਜੁੜੇ ਹੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ ਜੁੜੇ ਹੋਏ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜੇ ਹੁੰਦੇ ਤਾਂ ਉਹ ਗ੍ਰੰਥ ਆ ਭਾਈ ਤੁਹਾਡੇ ਨਗਰ ਦੇ ਵਿੱਚ ਵੀ ਹੁੰਦਾ ਵਾ, ਉੱਥੇ ਆ ਕੇ ਕਿਉਂ ਨਹੀਂ ਬਹਿੰਦੇ? ਕੇਵਲ ਤੋਂ ਕੇਵਲ ਬਹੁਤਿਆਂ ਨੂੰ ਤਾਂ ਸਿਰਫ ਉਹਨਾਂ ਦੀਆਂ ਗੱਲਾਂ ਵੀ ਨਹੀਂ ਪਤਾ ਹੁੰਦੀਆਂ ਕੀ ਉਹਨਾਂ ਨੇ ਵਿਚਾਰ ਕਰ ਦਿੱਤੀ ਹੈ, ਕੀ ਦੱਸਿਆ। ਬਸ ਜਗਤ ਕੀ ਭੇਡਾ ਚਾਲ, ਕਿ ਬੜਾ ਇਕੱਠ ਹੁੰਦਾ, ਆਪਾਂ ਵੀ ਚੱਲ ਕੇ ਦੇਖੀਏ ਕੀ ਹੁੰਦਾ ਉਹਦੇ ਵਿੱਚ। ਬਸ ਇਹਦੇ ਨਾਲ ਹੀ ਭਾਈ ਉਹਨਾਂ ਦੇ ਝੂਠ ਦੀਆਂ ਦੁਕਾਨਾਂ ਚੱਲੀਆਂ ਜਾ ਰਹੀਆਂ। ਇਸ ਕਰਕੇ ਤੁਹਾਨੂੰ ਅਲੱਗ-ਅਲੱਗ ਕਰਨ ਦੀਆਂ ਵਿਧੀਆਂ ਚੱਲ ਰਹੀਆਂ ਨੇ ਕਿ ਸਿੱਖ ਭਾਈ ਜੇ ਇਕੱਤਰ ਹੋ ਗਏ, ਇਕੱਠੇ ਹੋ ਗਏ, ਇੱਕ ਹੋ ਗਏ, ਇੱਕ ਗੁਰੂ ਦੀ ਮੱਤ ਥੱਲੇ ਆ ਗਏ, ਇਹ ਤਾਂ ਭਾਈ ਪੂਰੀ ਸ੍ਰਿਸ਼ਟੀ 'ਤੇ ਰਾਜ ਕਰਨਗੇ। ਤੁਸੀਂ ਇੱਕ ਛੋਟੀ ਜਿਹੀ ਧਰਤੀ ਮੰਗਦੇ ਹੋ, ਇਹ ਤਾਂ ਪੂਰੀ ਦੁਨੀਆ ਨੂੰ ਖਾਲਸਾ ਰਾਜ ਬਣਾ ਸਕਦੇ ਹੋ। ਬਸ ਇਹਨਾਂ ਨੂੰ ਵੰਡੀਆਂ ਪਾਈਆਂ ਹੋਈਆਂ ਨੇ।
ਇਹਨਾਂ ਨੂੰ ਵੀ ਜਿਹੜੇ ਤੁਸੀਂ ਦੇਖਦੇ ਹੋ ਕਿ ਵਾਹ ਜੀ ਬਾਬਾ ਜੀ ਮਸ਼ਹੂਰ ਹੋ ਗਏ, ਆਹੀ ਚੱਲਦਾ ਤੁਹਾਡੇ ਅੰਦਰ ਕਿ ਬਾਬਾ ਜੀ ਬੜੀ ਸੰਗਤ ਜਾਂਦੀ ਹੈ, ਗੱਡੀਆਂ ਭਰ ਭਰ ਜਾਂਦੀਆਂ। ਇਹ ਦੇਖਦੇ ਆ, ਲਿਆਕਤ ਨਹੀਂ ਦੇਖਦੇ, ਗਿਆਨ ਨਹੀਂ ਦੇਖਦੇ, ਲਈਏ ਕਿਉਂ ਭਈ? ਜਿਵੇਂ ਤੁਸੀਂ ਆਪਣੇ ਪਿਤਾ ਮਾਤਾ ਨੂੰ ਨਹੀਂ ਛੱਡ ਸਕਦੇ ਕਿ ਇਹੀ ਮੇਰੇ ਮਾਤਾ ਪਿਤਾ ਨੇ ਭਾਈ। ਸੁਚੱਜੀ ਔਰਤ ਆਪਣੇ ਪਤੀ ਨੂੰ ਨਹੀਂ ਛੱਡਦੀ, ਜਿੰਨਾ ਮਰਜ਼ੀ ਬਜ਼ੁਰਗ ਹੋ ਜਾਵੇ, ਆਖਰੀ ਸਵਾਸ ਤੱਕ। ਹੁਣ ਜੋ ਛੱਡਦੇ ਆ ਉਹਨਾਂ ਨੂੰ ਫਿਰ ਕੁਚੱਜੇ ਕਹੀ ਜਾਂਦਾ, ਕਲਿਆਣੀ ਕਹੀ ਜਾਂਦਾ, ਕਿ ਕਿੰਨੇ ਕੁਛ ਭੈੜੇ ਸ਼ਬਦ ਬੋਲਦੇ ਹਾਂ ਅਸੀਂ ਵੀ, ਉਲਟਾ ਕਿਹਾ ਜਾਂਦਾ ਵਾ। ਬਸ ਸਿੱਖਾ ਤੈਨੂੰ ਵੀ ਇਹੀ ਨਾਮ ਨਾਲ ਪੁਕਾਰਦੇ ਉੱਪਰ ਬੈਠੇ ਗੁਰੂ ਸਾਹਿਬਾਨ ਕਿ ਤੂੰ ਕੁਲਟਾ ਹੈ ਭਾਈ, ਕੁਲਹਿਣਾ ਵਾ, ਤੂੰ ਸੁਚੱਜਾ ਨਹੀਂ, ਤੂੰ ਕੁਚੱਜਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਿਆਨ ਨੂੰ ਛੱਡ ਕੇ ਸੰਤਾਂ ਸਾਧੂਆਂ ਦੇ ਪੰਜ ਭੌਤਿਕ ਸਰੀਰਾਂ ਦੇ ਗਿਆਨ ਤੇ ਅਮਲ ਕਰ ਰਹੇ ਆ ਭਾਈ, ਜੋ ਕਹਿੰਦੇ ਆ ਤੂੰ ਕਰ ਰਹੇ ਆ। ਤੇਰੇ ਨਾਲੋਂ ਮੰਦਭਾਗਾ ਕੌਣ ਹੈ, ਤੇਰੇ ਨਾਲੋਂ ਮਾੜਾ ਕੌਣ ਹੈ? ਇਹ ਤਾਂ ਭਾਈ ਸਿੱਖਾਂ ਨੂੰ ਘਟਾਉਣ ਦੀ, ਇਹ ਜੋ ਤੁਹਾਡੇ ਲਈ ਦਰਵਾਜ਼ੇ ਖੋਲ੍ਹਦੇ ਆ ਨਾ ਵਿਦੇਸ਼ਾਂ ਦੇ, ਇਹ ਇੱਥੋਂ ਤੁਹਾਨੂੰ ਕੱਢ ਕੇ ਘਟਾਉਣਾ ਚਾਹੁੰਦੇ ਆ ਤੇ ਆਪਣੇ ਵਾੜਨਾ ਚਾਹੁੰਦੇ ਆ। ਆ ਰਹੇ ਆ ਨਾ ਫਿਰ ਅਗਲੇ, ਜਿਹਨਾਂ ਨੂੰ ਪ੍ਰਵਾਸੀ ਕਹਿੰਦੇ ਆ। ਤੁਸੀਂ ਕਿਸੇ ਦੇ ਪ੍ਰਵਾਸੀ ਹੋ ਜਾਂਦੇ ਹੋ ਜਾ ਕੇ, ਤੁਹਾਡੇ ਘਰ 'ਤੇ ਕੋਈ ਹੋਰ ਆ ਕੇ ਬੈਠਿਆ ਵਾ। ਕਿ ਤੁਹਾਡੀ ਤਾਕਤ ਤੁਹਾਡੀ ਕਮਜ਼ੋਰੀ, ਇਹ ਤੁਹਾਡੇ ਅੰਦਰ ਤਾਕਤ ਖੋਹ ਰਹੇ ਆ, ਕਮਜ਼ੋਰੀਆਂ ਪਾ ਰਹੇ ਨੇ, ਤੇ ਆਪਾਂ ਹੋ ਗਏ ਨਾ ਭਾਈ। ਸਾਨੂੰ ਗੁਰੂ ਦੀ ਮੱਤ ਹੀ ਨਹੀਂ ਪਤਾ ਗੁਰੂ ਦੀ ਮੱਤ ਹੈ ਕੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆ ਭਾਈ ਗੁਰੂ ਦੀ ਮੱਤ ਲੈ ਲੈ, ਗੁਰ ਕੀ ਮੱਤ, ਗੁਰੂ ਦੀ ਮੱਤ ਤੈਨੂੰ ਉਹ ਸੱਚੇ ਤ- ਰਸਤੇ ਤੇ ਤੋਰੇਗੀ, ਸੱਚੇ ਮਾਰਗ ਤੇ ਤੋਰੇਗੀ ਜਿਸ ਤੇ ਸੱਚ ਆਪ ਬੈਠਾ। ਭਾਵ ਕੌਣ ਹੈ ਸੱਚ? ਅਕਾਲ ਪੁਰਖ ਖੁਦ ਸੱਚ ਹੈ। ਆਦਿ ਸੱਚ ਰੋਜ਼ ਪੜ੍ਹਦੇ ਹਾਂ, ਕੋਈ ਮੂਲ ਮੰਤਰ ਪੜ੍ਹਨ ਵਾਲੀ ਗੱਲ ਥੋੜ੍ਹੀ ਹੈ, ਮੰਨਣ ਵਾਲੀ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਵਾਹਿਗੁਰੂ ਦੀ ਗੱਲ ਕੀਤੀ ਹੈ ਕਿ ਵਾਹਿਗੁਰੂ ਤੋਂ ਬਗੈਰ ਸਭ ਝੂਠ ਹੈ। ਸਾਰੀ ਰਚਨਾ ਜਿਹਨੇ ਬਣਾਈ ਹੈ ਆਪ ਸੱਚਾ, ਰਚਨਾ ਝੂਠੀ ਹੈ ਉਹਦੀ। ਕਿ ਉਸ ਵਾਹਿਗੁਰੂ ਨੇ ਸ੍ਰਿਸ਼ਟੀ ਸਾਜੀ ਹੈ, ਆਪ ਤਾਂ ਸੱਚਾ ਉਹ, ਆਪ ਉਹ ਨਿਰਲੇਪ ਹੈ, ਆਪ ਉਹ ਰੰਗ ਤੋਂ ਰਹਿਤ ਹੈ, ਆਕਾਰ ਤੋਂ ਰਹਿਤ ਹੈ। ਸਾਰੀ ਸ੍ਰਿਸ਼ਟੀ ਨੂੰ ਰੰਗ ਵੀ ਦਿੱਤੇ ਹੈ, ਆਕਾਰ ਵੀ ਦਿੱਤੇ ਹੋਏ ਹੈ। ਦੇਖੋ ਉਹਦੀ ਮਰਜ਼ੀ ਹੈ ਭਾਈ, ਉਹ ਜੋ ਕੁਝ ਵੀ ਕਰ ਸਕਦਾ, ਪਰ ਉਹਦੇ ਘਰ 'ਚ ਜਦੋਂ ਵੜਨਾ ਨਾ, ਪ੍ਰਵੇਸ਼ ਕਰਨਾ, ਤਾਂ ਕੇਵਲ ਤੋਂ ਕੇਵਲ ਆਕਾਰ ਤੋਂ ਵੀ ਰਹਿਤ ਬਣਨਾ, ਰੰਗ ਤੋਂ ਵੀ ਰਹਿਤ। ਆਕਾਰ ਜੋ ਸਾਡੇ ਇੱਥੇ ਹੈ ਇਹ ਉੱਥੇ ਕੰਮ ਨਹੀਂ ਆਉਂਦੇ, ਇਹ ਇੱਥੇ ਮਿਟ ਜਾਂਦੇ ਹੈ। ਰੰਗ ਰੂਪ ਸਭ ਕੁਛ, ਜੋ ਕੁਛ ਵੀ ਭਾਵ ਕਮਾਇਆ, ਜੋ ਖੱਟਿਆ ਨਾ ਇੱਥੇ, ਜੋ ਬਣਾ ਬਣਾ ਕੇ ਛੱਡੀ ਜਾ ਰਹੇ ਆ, ਅੱਜ ਕਮਾਇਆ ਤੂੰ ਹੈ, ਖਾਣਾ ਕਿਸੇ ਹੋਰ ਨੇ। ਇਹੀ ਹੁੰਦਾ ਜਗਤ ਦੇ ਵਿੱਚ। ਪਰ ਸੱਚਾ ਧਨ ਹੈ ਨਾ ਜੋ, ਜਿਹਨੇ ਸੱਚ ਦੀ ਕਮਾਈ ਕਰ ਲਈ, ਉਹ ਤਾਂ ਕਹਿੰਦੇ ਖੋਲ੍ਹ ਦੋ ਡਾਲੇ ਭਾਈ, ਚੱਕੋ ਭਾਈ, ਜਿੰਨਾ ਚੱਕਣਾ ਲੁੱਟ ਲਓ, ਜਿੰਨਾ ਲੁੱਟੋਗੇ ਉਨਾ ਹੀ ਵਾਧਾ ਭਾਈ। ਇਹ ਸੱਚਾ ਧਨ ਹੀ ਸੀ ਭਾਈ ਜਿਹੜਾ ਉਹਨਾਂ ਮਹਾਨ ਸ਼ਖਸੀਅਤਾਂ ਨੇ ਇਕੱਤਰ ਕੀਤਾ ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀਤੇ ਹੈ। ਇੱਥੇ ਹਲੇ ਵੀ ਭਰਮ ਭੁਲੇਖਿਆਂ ਵਿੱਚ ਲੜਦੇ ਫਿਰਦੇ ਆ, ਝਗੜਦੇ ਫਿਰਦੇ ਆ। ਨਵਾਂ ਹੀ ਇੱਕ ਚੱਲਿਆ ਹੋਇਆ ਭਾਈ ਵਿਵਾਦਤ ਕਿ ਗੜ੍ਹੀ ਚਮਕੌਰ ਦੇ ਵਿੱਚ ਉਹ ਬੀਬੀ ਦਲੇਰ ਕੌਰ ਹੈ ਨਾ, ਕਿ ਉਹਦੇ ਨਾਲ ਕੋਈ ਚੜ੍ਹਦੇ ਆ ਪੰਥ, ਕਹਿੰਦੇ ਇਹਨੇ ਇਹ ਗੱਲ ਕਹੀ ਕਿਉਂ ਗਈ? ਉੱਥੇ ਵੀ ਜਾਤ ਪਾਤ ਸਭ ਤੋਂ ਵੱਡਾ ਵਾਦ ਵਿਵਾਦ ਨਾ ਹਲੇ ਵੀ ਪੰਥ ਵਿੱਚ। ਭਾਈ ਸੰਗਤ ਸਿੰਘ ਕਹਿੰਦੇ ਇਹ ਉਹ ਨੇ ਜਿਨ੍ਹਾਂ ਨੂੰ ਜਗ੍ਹਾ ਕਲਗੀ ਪਾਤਸ਼ਾਹ ਨੇ ਦਿੱਤੀ ਹੈ। ਦੂਸਰਾ ਨਾਮ ਆਉਂਦਾ ਹੈ ਭਾਈ ਜੈਤਾ ਜੀ, ਰੰਗਰੇਟੇ ਗੁਰੂ ਕੇ ਬੇਟੇ, ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਗੜ੍ਹੀ ਚਮਕੌਰ ਦੇ ਸ਼ਹੀਦ ਮੰਨਿਆ ਜਾਂਦਾ ਆਖਰੀ। ਹੁਣ ਇਹਨਾਂ 'ਚ ਵਿਵਾਦ ਆ, ਕਹਿੰਦੇ ਇਸ ਇਹਨਾਂ ਦਾ ਨਾਂ ਸੀ ਇਹਨਾਂ ਦੇ, ਭਾਵੇਂ ਦੋਨਾਂ 'ਚੋਂ ਕਿਸੇ ਦਾ ਨਾਂ ਵੀ ਹੋਵੇ ਭਾਈ, ਦੋਨੇ ਹੀ ਸਾਡੇ ਆ, ਦੋਨੇ ਸਾਡੇ ਆ, ਕਿਉਂਕਿ ਅਸੀਂ ਗੁਰੂ ਦੇ ਆ। ਅਸੀਂ ਗੁਰੂ ਦੇ ਨਹੀਂ ਬਣੇ, ਇਸ ਕਰਕੇ ਅਸੀਂ ਅਲੱਗ-ਅਲੱਗ ਦਿਸ਼ਾ ਦੇਖਦੇ ਹਾਂ। ਗੁਰੂ ਦੇ ਬਣੇ ਹੁੰਦੇ ਭਾਈ, ਜੇ ਗੁਰੂ ਦੇ ਹੁੰਦੇ ਫਿਰ ਤਾਂ ਕਹਿਣਾ ਕਿ ਭਾਈ ਨਹੀਂ, ਸਾਰੇ ਹੀ ਸਾਡੇ ਹੈ, ਕੋਈ ਵੀ ਕਿਤੇ ਵੀ ਸ਼ਹੀਦ ਹੋਏ ਹੈ। ਹੁਣ ਇਤਿਹਾਸ ਜੇ ਸਹੀ ਵੀ ਮਿਲ ਜੂ ਫਿਰ ਕੀ ਤੁਹਾਡੇ ਨਾਂ ਤੇ ਲਾਲ ਕਿਲ੍ਹਾ ਲੱਗ ਜਾਣਾ ਭਾਈ? ਜੋ ਜਿਹਨੂੰ ਮੰਨਦਾ ਉਹਨੂੰ ਪੁੱਛ ਕੇ ਦੇਖੋ, ਤੈਨੂੰ ਮਿਲੂਗਾ ਕੀ ਉਹਦੇ ਬਦਲੇ, ਔਰ ਤੂੰ ਉਹਨਾਂ ਦੇ ਬਦਲੇ ਕੀ ਕਰੇਗਾ? ਇਹ ਦੋਨੇ ਸ਼ਖਸੀਅਤਾਂ ਨੇ, ਮਹਾਨ ਸ਼ਖਸੀਅਤਾਂ ਨੇ, ਸਤਿਕਾਰ ਦੇ ਲਾਇਕ ਨੇ ਭਾਈ, ਤੁਸੀਂ ਉਹਨਾਂ ਦੇ ਮਾਰਗ ਤੇ ਚੱਲਣਾ ਵਾ, ਭਾਵੇਂ ਭਾਈ ਸੰਗਤ ਸਿੰਘ ਜੀ ਹੋਣ, ਭਾਵੇਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਹੋਣ, ਸਾਡੇ ਆ ਦੋਨੇ। ਦੋਨਾਂ ਦੀ ਲਿਆਕਤ ਲੈਣੀ ਹੈ ਕਿ ਦੋਨਾਂ ਜਾਣੇ ਨੇ ਭਾਈ। ਇੱਥੇ ਅਸੀਂ ਵਾਦਾਂ ਵਿਵਾਦਾਂ 'ਚ ਪਏ ਹੋਏ ਹਾਂ। ਇੱਕ ਨਵੀਂ ਹੋਰ ਸੁਣੀ ਹੈ ਕਹਿੰਦੇ ਸਰਹੰਦ ਦੇ ਵਿੱਚ, ਕਿਉਂਕਿ ਸਾਡੇ ਕੌਮ ਦੇ ਵਿੱਚ ਨਾ ਇਹ ਜੋ ਫੁਕਰਪਣਾ ਹੁੰਦਾ ਨਾ, ਇਹਨੇ ਸਾਨੂੰ ਡੁਬੋਇਆ ਹੋਇਆ। ਉਸ ਜਨਤਾ ਦੀਆਂ ਜੋ ਸੰਗਤਾਂ ਜਾਂਦੀਆਂ ਨੇ ਭਾਈ, ਉਹਨੂੰ ਹੋਰ ਕੋਈ ਕੰਮ ਨਹੀਂ ਮਿਲਿਆ, ਕਹਿੰਦੇ ਟੋਪੀਆਂ ਲਾਓ, ਟੋਪੀਆਂ ਨੇਜੇ ਟੰਗੀ ਫਿਰਦਾ। ਜਿਹਨੇ ਪਹਿਲੀ ਵਾਰ ਟੰਗਿਆ ਸੀ ਨਹੀਂ, ਜੇ ਉਹਨੂੰ ਨਾਲ ਟੰਗਿਆ ਹੁੰਦਾ ਨੌਬਤ ਨਾ ਆਉਂਦੀ। ਉਹ ਗਿਆਨ ਦੇ ਅਕਲੇ ਅੰਨ੍ਹੇ ਹੋ। ਉਹ ਜਿਸ ਇਤਿਹਾਸ ਦੇ ਨਾਲ ਜੁੜੇ ਹੋ, ਜਿਸ ਸਥਾਨ ਤੇ ਜੁੜੇ ਹੋਏ ਆ, ਇਹਨਾਂ ਨੇ ਤਾਂ ਤਿਲਕ ਜੰਜੇਊ ਦੀ ਰੱਖਿਆ ਵਾਸਤੇ ਆਪਣੀ ਜਾਨ ਦੇ ਦਿੱਤੀ। ਕਿ ਸ਼ਹੀਦੇ ਜਾਮ ਪੀਤੇ ਆ ਭਾਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਉਹ ਵੀ ਕਹਿ ਸਕਦੇ ਸੀ ਨਹੀਂ ਭਾਈ ਤੁਹਾਡੇ ਕਿਹੜਾ ਗਾਹਾਂ ਪੱਗਾਂ ਬੰਨੀਆਂ ਨੇ, ਦਾੜ੍ਹੀ ਕੇਸ ਰੱਖਿਆ, ਮੈਂ ਨਹੀਂ ਤੁਹਾਡੇ ਵਾਸਤੇ ਕੁਛ ਕਰ ਸਕਦਾ। ਉਹ ਤਾਂ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਤ ਸੁਆਮੀ ਸੰਤ। ਤੁਸੀਂ ਨਰਾਦਰ ਦੇ ਪਾਤਰ, ਨਰਾਦਰ ਵਾਲਾ ਕੰਮ ਕੀਤਾ ਆਈ ਸੰਗਤ ਦਾ।
ਕਿ ਜੋ ਸੰਗਤ ਜਿਸ ਤਰ੍ਹਾਂ ਆਈ ਹੈ ਭਾਈ, ਹੋ ਤਾਂ ਇਹ ਸਕਦਾ ਕਿ ਆਪਣੇ ਕੋਲ ਆਪਣੀ ਭਾਈ ਸਮਰੱਥਾ ਮੁਤਾਬਕ ਦਸਤਾਰਾਂ ਰੱਖ। ਜੇ ਤੈਨੂੰ ਇੰਨੇ ਹੀ ਦਸਤਾਰਾਂ ਨਾਲ ਪਿਆਰ ਆ ਨਾ, ਕਿ ਇਹੀ ਸਿਰਫ ਆ ਸਕਦਾ। ਹੁਣ ਜਿੰਨੇ ਗਏ ਸੀ, ਜਿਨ੍ਹਾਂ ਨਾਲ ਕੀਤਾ, ਉਹ ਤਾਂ ਅਗਲੀ ਵਾਰ ਨਹੀਂ ਜਾਣੇ ਨਾ, ਕਿੱਥੋਂ ਸਿੱਖੀ ਵਧਣੀ ਹੈ? ਕਿ ਇਹਨਾਂ ਦੇ ਭਾਈ ਥੋੜ੍ਹਾ ਜਿਹਾ ਹੱਥ ਹੌਲਾ ਜਿਹਾ ਕਰਦੇ ਹੀ ਰਿਹਾ ਕਰੋ। ਜੋ ਐਸੇ ਲੋਕ ਹੁੰਦੇ ਹੈ ਕਿ ਇਹਨਾਂ ਨੂੰ ਕੋਈ ਬਹਾਦਰ ਸੂਰਮੇ ਨਾ ਸਮਝੋ ਭਾਈ, ਇਤਿਹਾਸ ਨੂੰ ਸਮਝੋ ਕਿ ਗੁਰੂ ਪਾਤਸ਼ਾਹ ਜੀ ਆਪਣਾ ਸੀਸ ਦਿੰਦੇ ਆ, ਤਿਲਕ ਤਿਲਕ ਲਾਓ ਭਾਈ, ਮਿਟੇ ਨਾ ਤੁਹਾਡਾ ਤਿਲਕ, ਜਨੇਊ ਉਤਰੇ ਨਾ ਭਾਈ ਤੁਹਾਡਾ। ਇਸ ਕਰਕੇ ਕੁਰਬਾਨੀ ਕੀਤੀ ਹੈ। ਇੱਥੇ ਆਹ ਨਵੀਂ ਇੱਕ ਸੇਵਾ ਤੁਰ ਪਈ, ਕਹਿੰਦੇ ਟੋਪੀਆਂ ਲਾਓ ਜੀ, ਫਿਰ ਕੀ ਹੋ ਜਾਊਗਾ ਬਈ? ਦੱਸੋ ਕੀ ਹੋਊਗਾ ਭਾਈ? ਸਮਾਂ ਤੇ ਇਹਨਾਂ ਤਾਂ ਲਿਆਓ, ਇਹਨਾਂ ਤਾਂ ਸਮਾਂ ਤੇ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਸੇਵਾਵਾਂ ਸਭ ਸਮਝੋ, ਆਪਣੇ ਆਪ ਹੀ ਉਹਨਾਂ 'ਚ ਸਿੱਖੀ ਦੇ ਗੁਣ ਆਉਣਗੇ। ਜਦੋਂ ਕੋਲ ਹੀ ਨਹੀਂ ਆਉਣ ਦੇਣਾ, ਜਦੋਂ ਕੋਲ ਹੀ ਨਹੀਂ ਆਉਣ ਦੇਣਾ, ਫਿਰ ਸਿੱਖੀ ਕਿੱਥੋਂ ਆਉਣੀ ਹੈ ਭਾਈ? ਐਸੀ ਅਸੀਂ ਭੇਡ ਚਾਲ ਦੇ ਮਗਰ ਤੁਰੇ ਫਿਰਦੇ ਹਾਂ। ਸੋ ਇਹਨਾਂ ਝੂਠਿਆਂ ਤੋਂ ਬਚੋ ਭਾਈ, ਕਿ ਜਿਨ੍ਹਾਂ ਨੂੰ ਅਸੀਂ ਸਿੱਖ ਬਣਾਉਣਾ ਹੈ, ਸਿੱਖੀ ਦੇ ਮਾਰਗ ਤੇ ਤੋਰਨਾ ਭਾਈ, ਉਹ ਅੱਜ ਮਨਮਤ ਦੇ ਰਾਹ ਤੇ ਮਨਮਤੀਆਂ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਕਿੱਥੇ ਕਿੱਥੇ ਜਾਂਦੇ। ਉਹ ਕਿਸੇ ਸੰਤ ਮਹਾਤਮਾ ਕੋਲ ਨਹੀਂ ਗਏ, ਕਿਸੇ ਪੀਰ ਪੈਗੰਬਰ ਕੋਲ ਨਹੀਂ ਗਏ, ਗਏ ਆ ਕੌਡੇ ਰਾਖਸ਼ ਨੂੰ ਸੁਧਾਰਨ ਵਾਸਤੇ ਗਏ ਆ, ਭੂਮੇ ਚੋਰ ਵਰਗੇ ਨੂੰ ਸੁਧਾਰਨ ਵਾਸਤੇ ਗਏ ਆ, ਸਿੱਧ ਸੀ ਚੁਰਾਸੀ ਸਿੱਧ ਅਗਿਆਨ 'ਚ ਡੁੱਬੇ ਉਹਨਾਂ ਨੂੰ ਸੁਧਾਰਨ ਵਾਸਤੇ ਗਏ। ਭਾਵ ਜਿੱਥੇ ਜਿੱਥੇ ਬਿਮਾਰੀ ਹੈ ਬਿਪਤਾ ਭਾਈ, ਉਹਨਾਂ ਦੇ ਕੋਲ ਗਏ ਆ। ਤੇ ਸਾਨੂੰ ਵੀ ਭਾਈ, ਸਾਨੂੰ ਜੋ ਲੱਗਦਾ ਗੁਰਮਤਿ ਨੂੰ ਲੱਗਦਾ ਕਿ ਇਹ ਮਨਮਤ ਦੇ ਰਾਹ, ਤਾਂ ਉਹਨਾਂ ਨੂੰ ਤਾਂ ਲੈ ਕੇ ਆਉਣਾ, ਕਿ ਉਹਨਾਂ ਤਾਂ ਅਸੀਂ ਰਿਪੇਅਰ ਕਰਨਾ ਭਾਈ, ਲਿਆਓ। ਜੇ ਭਜਾ ਦਾਂਗੇ ਫਿਰ ਕਿੱਥੋਂ ਠੀਕ ਹੋਣਾ ਵਾ? ਉਹਨਾਂ ਤਾਂ ਵੱਧ ਤੋਂ ਵੱਧ ਮੌਕੇ ਦਿਓ ਸੇਵਾ ਦੇ ਲਓ ਭਾਈ, ਤੁਸੀਂ ਹੀ ਕਰਨੀ ਹੈ, ਤੁਹਾਡੇ ਘਰੋਂ ਹੀ ਦੇਗ ਆਉਣੀ ਹੈ, ਤੁਸੀਂ ਸਜਾਉਣੀ ਹੈ, ਤੁਸੀਂ ਬਣਾਉਣੀ ਹੈ। ਇਹ ਦਾੜ੍ਹੀ ਕੇਸਾਂ ਨਾਲ ਕਿਹੜਾ ਕੋਈ ਰੱਬ ਬਣਦਾ ਬਈ? ਇਹਦਾ ਭਾਵ ਤਾਂ ਫਿਰ ਬਾਕੀ ਦੁਨੀਆ ਤਾਂ ਸਾਰੀ ਜਿੰਨੀ ਹੈ ਉਹ ਤਾਂ ਸਾਰੀ ਨਰਕਾਂ ਵਾਲੀ ਹੋਣੀ ਹੈ ਨਾ। ਤੇ ਜੇ ਗੁਰਬਾਣੀ ਪੜ੍ਹੀ ਹੁੰਦੀ ਤੇ ਸਤਿਗੁਰੂ ਪਾਤਸ਼ਾਹ ਭਗਤ ਕਬੀਰ ਜੀ ਮਹਾਰਾਜ ਦਾ ਇਹ ਬਚਨ ਸੁਣੇ ਦਾ, ਕਬੀਰ ਪ੍ਰੀਤ ਏਕ ਸਿਉ ਕੀਏ ਆਨ ਦੁਬਿਧਾ ਜਾਏ। ਰੱਬ ਨਾਲ ਪ੍ਰੀਤ ਕਰ, ਸਾਰੇ ਭਰਮ ਭੁਲੇਖੇ ਛੱਡ ਦੇ, ਭਾਵੇਂ ਲਾਂਭੇ ਕੇਸ ਕਰ। ਹੁਣ ਇੰਨਾ ਕੁ ਤਾਂ ਸਮਝ ਗਏ, ਭਾਵੇਂ ਤੂੰ ਕੇਸ ਲੰਬੇ ਕਰ ਲੈ, ਭਾਵੇਂ ਘੱਗਰ ਮਰੜਾਏ, ਭਾਵੇਂ ਤੂੰ ਜਮਾਂ ਹੀ ਇਹਨਾਂ ਨੂੰ ਕਲੀਨ ਸ਼ੇਵ ਕਰ ਦੇ, ਪਰ ਅੰਦਰ ਪ੍ਰੀਤ ਹੋਣੀ ਚਾਹੀਦੀ ਹੈ, ਅੰਦਰ ਪ੍ਰੇਮ ਹੋਣਾ ਚਾਹੀਦਾ, ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ। ਕੀ ਜੇ ਹੁਣ ਸਿੱਖ ਨੂੰ ਪੁੱਛੀਏ, ਤੇਰੇ ਭਾਈ ਦਾੜ੍ਹੀ ਕੇਸ ਕਕਾਰ ਗੁਰੂ ਤੇ ਭਰੋਸਾ ਵਿਸ਼ਵਾਸ ਹੈ? ਜੇ ਵਿਸ਼ਵਾਸ ਹੈ ਤਾਂ ਪਹਿਲਾਂ ਤਾਂ ਇਹ ਦੱਸੋ, ਗੋਲਕਾਂ ਨੂੰ ਜਿੰਦੇ ਕਿਉਂ ਲਾਉਂਦੇ, ਗੁਰੂ ਘਰਾਂ ਨੂੰ ਦਰਵਾਜ਼ੇ ਕਿਉਂ ਲਾਉਂਦੇ, ਜਿੰਦੇ ਕਿਉਂ ਲਾਉਂਦੇ? ਕੀ ਤੇਰੇ ਕੋਲ ਵਿਸ਼ਵਾਸ ਹੈ ਭਾਈ? ਆ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਜਾਓ, ਦੇਖੋ ਜਾ ਕੇ, ਆਲਮਗੀਰ ਸਾਹਿਬ ਜਾਂਦੇ ਆ ਨਾ, ਤਾਂ ਹੋਰ ਵੀ ਦੇਖ ਲਿਓ। ਨਾਲੇ ਪਤਾ ਵੀ ਚੌਵੀ ਘੰਟੇ ਸੰਗਤ ਆਉਂਦੀ ਜਾਂਦੀ ਹੈ, ਦਰਵਾਜ਼ੇ ਖੁੱਲ੍ਹੇ ਆ, ਸੇਵਾਵਾਂ ਹੁੰਦੀਆਂ ਨੇ, ਫਿਰ ਵੀ ਵੱਡੇ ਵੱਡੇ ਜਿੰਦੇ ਲੱਗੇ ਹੋਏ ਆ।
ਇੱਕ ਨਹੀਂ, ਇਕੱਠੇ ਪੰਜ ਪੰਜ ਜਿੰਦੇ ਲੱਗੇ ਹੁੰਦੇ ਆ ਭਾਈ। ਭਾਵ ਗੋਲਕ ਵੱਡੀ ਹੈ, ਇੱਥੇ ਕੁਛ ਹੈ ਨਹੀਂ ਗਾ, ਗੁਰੂ ਤੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਤੈਨੂੰ ਬਿਲਕੁਲ ਭਰੋਸਾ ਨਹੀਂ ਹੈ ਭਾਈ, ਫਿਰ ਤੂੰ ਗੁਰੂ ਦਾ ਕਿੱਥੋਂ ਹੋ ਗਿਆ? ਇਹ ਹੈ ਸਾਡੇ ਭਰਮ ਭੁਲੇਖੇ। ਸੋ ਐਵੇਂ ਨਾ ਕੋਈ ਮਾਣ ਕਰੇ ਕਿ ਅਸੀਂ ਭਾਈ ਪਤਾ ਨਹੀਂ ਵੀ ਅੰਮ੍ਰਿਤ ਖੰਡੇ ਬਾਟੇ ਵਾਲਾ ਪੀ ਲਏ ਹੈ, ਦਾੜ੍ਹੀ ਕੇਸ ਰੱਖ ਲਈ, ਦਸਤਾਰ ਸੋਹਣੇ ਹੋ ਗਏ ਮੁਕਤ। ਮੁਕਤ ਹੋਣਾ ਗੁਰੂ ਦੇ ਅਸੂਲਾਂ ਤੇ, ਗੁਰੂ ਦੇ ਮਾਰਗ ਤੇ ਚੱਲ ਕੇ, ਕਿ ਜਿਨ੍ਹਾਂ ਨੇ ਭਾਈ ਕੁਰਬਾਨੀਆਂ ਕੀਤੀਆਂ ਨੇ, ਅਸੀਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨਾ ਕਿ ਹੇ ਸਤਿਗੁਰ ਪਾਤਸ਼ਾਹ ਜੀ, ਜੇ ਬਹੁਤਾ ਨਹੀਂ ਕਿਣਕਾ ਮਾਤਰ ਤਾਂ ਮੇਰੇ ਹਿਰਦੇ ਵਿੱਚ ਇਹਨਾਂ ਪ੍ਰਤੀ ਪ੍ਰੇਮ ਵਸਾ ਦੇ ਤੇ ਇਹਨਾਂ ਦੇ ਬਚਨਾਂ ਨੂੰ ਮੰਨਣਾ। ਛੋਟੇ ਸਾਹਿਬਜ਼ਾਦਿਆਂ ਨਾਲ ਪ੍ਰੇਮ ਤਦ ਹੋਣਾ ਜਦੋਂ ਉਹਨਾਂ ਵਾਂਗ ਧਰਮ ਦੀ ਪਾਲਣਾ ਕਰਦੇ ਕਰਦੇ ਇਸ ਸੰਸਾਰ ਦੇ ਵਿੱਚੋਂ ਜਾਵੋ।